ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇਹੜੇ। ਸੰਤ ਰਾਮ ਉਦਾਸੀ ਦੇ ਇਹ ਬੋਲ ਅੱਜ ਵੀ ਓਨੇ ਹੀ ਸਾਰਥਕ ਨੇ ਜਿੰਨੇ 60 ਤੇ 70 ਦੇ ਦਹਾਕੇ 'ਚ ਹੋਇਆ ਕਰਦੇ ਸੀਗੇ। ਜਸਬੀਰ ਜੱਸੀ ਅੱਜ ਇਸ ਸਰਕਾਰੀ ਸਟੇਜ ਤੋਂ ਗਾਇਕ ਦੇ ਤੌਰ ਤੇ ਲੋਕਾਂ ਦਾ ਐਂਟਰਟੇਨਮੈਂਟ ਕਰ ਰਹੇ ਨੇ। ਜਦੋਂ ਉਹਨਾਂ ਨੇ ਇਹ ਗੀਤ ਲਾਇਆ ਤਾਂ ਕਿੰਨੀ ਆਇਰੋਨਿਕਲ ਜਿਹੀ ਪਰਿਭਾਸ਼ਾ ਬਣੀ ਇਸ rally ਦੀ ਕਿ ਇੱਕ ਪਾਸੇ ਖੇਤ ਮਜ਼ਦੂਰ ਨੇ, 2.5 ਲੱਖ ਤੋਂ ਵੱਧ ਪਰਿਵਾਰਾਂ ਦੇ ਕਰਜ਼ਾ ਮਾਫੀ ਦੀ ਗੱਲ ਹੋ ਰਹੀ ਹੈ, ਸਟੇਜ ਤੇ congress ਦੇ ਤਮਾਮ ਵੱਡੇ ਆਗੂ ਪਹੁੰਚ ਰਹੇ ਨੇ, ਮਨਪ੍ਰੀਤ ਬਾਦਲ ਬੈਠੇ ਨੇ, ਰਵਨੀਤ ਬਿੱਟੂ ਬੈਠੇ ਨੇ, ਮਨੀਸ਼ ਤਿਵਾੜੀ ਬੈਠੇ ਨੇ, ਹੋਰ ਬਹੁਤ ਸਾਰੇ, ਰਜਿੰਦਰ ਕੌਰ ਭੱਠਲ ਸਾਬਕਾ ਮੁੱਖ ਮੰਤਰੀ ਪੰਜਾਬ ਬੈਠੇ ਨੇ, ਕੈਬਨਿਟ ਮੰਤਰੀ ਸੁਖਜਿੰਦਰ ਰੰਧਾਵਾ ਔਰ ਤਮਾਮ ਆਗੂ ਬੈਠੇ ਹੈ। ਰਾਹੁਲ ਗਾਂਧੀ ਦੀ ਉਡੀਕ ਹੈ ਤੇ ਦੂਜੇ ਪਾਸੇ ਦੀ ਜੋ ਤਸਵੀਰ ਹੈ ਉਹ ਉਹਨਾਂ ਪੰਜਾਬ ਦੇ ਹਜ਼ਾਰਾਂ ਲੱਖਾਂ ਲੋਕਾਂ ਦੀ ਹੈ ਜਿਨ੍ਹਾਂ ਦੇ ਉੱਤੇ ਢੁਕਦਾ ਆਇਆ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇਹੜੇ। ਇਹ ਤਸਵੀਰਾਂ ਉਹਨਾਂ ਹਜ਼ਾਰਾਂ ਲੱਖਾਂ ਲੋਕਾਂ ਦੀ ਬਹੁਤ ਵੱਡੀ rally ਹੈ congress ਪਾਰਟੀ ਦੀ, ਬਹੁਤ ਹਿਊਜ rally ਜਿਹਨੂੰ ਕਹਿ ਸਕਦੇ ਹਾਂ congress ਪਾਰਟੀ ਦੀ। ਇਹ ਕਿੱਲੀ ਚਾਹਲਾਂ ਪਿੰਡ ਮੋਗੇ ਦੇ, ਹਰ ਪਾਸੇ ਤੁਹਾਨੂੰ ਲੋਕਾਂ ਦਾ ਹੜ੍ਹ ਨਜ਼ਰ ਆਊਗਾ ਇਸ rally ਦੇ ਵਿੱਚ। ਇਹ ਤਸਵੀਰਾਂ moga ਦੀਆਂ, rahul gandhi ਦੀਆਂ rally ਦੀਆਂ ਨੇ, ਜਿੱਥੇ ਇੱਕ ਪਾਸੇ ਮਘਦਾ ਰਹੀ ਵੇ ਸੂਰਜਾ ਕੰਮੀਆਂ ਦੇ ਵੇਹੜੇ, ਸੰਤ ਰਾਮ ਉਦਾਸੀ ਦੇ ਬੋਲ ਜਿਹੜੇ ਨੇ ਉਹ ਉਹਨਾਂ ਲੋਕਾਂ ਤੇ, ਪੰਜਾਬ ਦਿਆਂ ਤੇ ਸਿੱਧ ਸਾਰਥਕ ਹੁੰਦੇ ਆਏ ਹੈ ਜੋ ਖੇਤ ਮਜ਼ਦੂਰੀ ਕਰਦੇ ਹੈ, ਜੋ ਕਿਸਾਨੀ ਜਿਹੜੀ ਹੈ ਘਾਟੇ ਦਾ ਸੌਦਾ ਬਣੀ ਪੰਜਾਬ ਦੇ ਵਿੱਚ, ਕਰਜ਼ਾ ਮਾਫੀ ਵਰਗੀਆਂ ਗੱਲਾਂ ਸਰਕਾਰ ਨੂੰ ਕਰਨੀਆਂ ਪਈਆਂ, ਸੱਤਾ ਦੇ ਵਿੱਚ ਸਰਕਾਰ ਆਈ ਔਰ ਹੁਣ ਉਸ ਤੋਂ ਬਾਅਦ ਜਿੱਥੇ ਜਿੱਥੇ congress ਆਈ ਉੱਥੇ ਉੱਥੇ ਕਰਜ਼ਾ ਮਾਫ ਹੋਇਆ। ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਦਾ ਸੁਪਨਾ ਰਾਹੁਲ ਗਾਂਧੀ ਦਾ ਹੈ। 60 ਸਾਲ ਪਹਿਲਾਂ ਜਿਨ੍ਹਾਂ ਦਾਅਵਿਆਂ ਤੇ ਵਾਅਦਿਆਂ ਦੇ ਉੱਤੇ ਸਰਕਾਰਾਂ ਬਣਿਆ ਕਰਦੀਆਂ ਸੀ, ਅੱਜ 60 ਸਾਲ ਬਾਅਦ ਵੀ ਉਹੀ ਹਾਲਾਤ ਮੁਲਕ ਦੇ, ਉਹੀ ਖੇਤ ਮਜ਼ਦੂਰਾਂ ਦੇ, ਉਹੀ ਕਿਸਾਨਾਂ ਦੇ ਔਰ ਉਹੀ ਵਾਅਦੇ ਕਿ ਕਰਜ਼ਾ ਮਾਫ ਹੋਊਗਾ। ਆਪਣੇ ਆਪ ਦੇ ਵਿੱਚ ਇਹ ਆਇਰੋਨਿਕਲ ਜਿਹੜੀ ਸਟੇਟਮੈਂਟ ਜੋ ਜਸਬੀਰ ਜੱਸੀ ਦਾ ਗੀਤ ਔਰ ਦੂਜੇ ਪਾਸੇ ਇਹ rally. ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, Daily Post, moga.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।